ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਕਈ ਦਿਨਾਂ ਤੋਂ ਆਪਾਂ ਬਲੌਗ ਨਹੀਂ ਪਾਇਆ ਕਿਉਂਕਿ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਆ ਕੇ ਬਹੁਤ ਜ਼ਿਆਦਾ ਥੱਕ ਚੁੱਕੇ ਸੀਗੇ, ਇਸ ਕਰਕੇ ਪੂਰਾ ਕੋਈ ਮੂਡ ਨਹੀਂ ਸੀਗਾ। ਅੱਜ ਸਵੇਰੇ ਉੱਠ ਕੇ ਤੇ ਘਰ ਵਾਲੀ ਨਾਲ ਬਣਾਈਆਂ ਰੋਟੀਆਂ। ਰੋਟੀਆਂ ਬਣਾਉਣ ਤੋਂ ਬਾਅਦ ਗੋਹਾ ਚੱਕ ਕੇ, ਕੰਮ ਸਾਡਾ ਫਿਰ ਉਹੀ ਆ, ਗੋਹਾ ਚੱਕ ਕੇ ਤੇ ਆਪਾਂ ਫਿਰ ਤਿਆਰ ਹੋਣਾ ਹੁੰਦਾ। ਮੈਡਮ ਨੇ ਲਾ ਕੇ ਬਾਹਰ ਪੋਚਾ। ਅੱਜ ਪਰੌਂਠੇ ਬਣਾਉਣੇ ਕਿਉਂਕਿ ਸਾਡੇ ਘਰੇ ਆਏ ਹੋਏ ਸੀਗੇ ਰਿਸ਼ਤੇਦਾਰ ਤੇ ਉਹਨਾਂ ਦੇ ਪਰੌਂਠੇ ਬਣਾਉਣੇ ਸੀਗੇ, ਤੇ ਪਰ ਅਸੀਂ ਜਾਣਾ ਸੀ ਕੰਮ ਤੇ। ਗੋਹਾ ਗੋਹਾ ਚੱਕ ਕੇ ਤੇ ਆਪਾਂ ਪੱਗ ਬੰਨ੍ਹ ਕੇ ਆਪਾਂ ਹੋ ਗਏ ਰੈਡੀ ਤੇ ਮੁੱਛਾਂ ਨੂੰ ਵੱਟ ਦੇ ਕੇ ਤੇ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ ਬੰਗਿਆ। ਤੇ ਮੈਡਮ ਥੋੜ੍ਹੀ ਜਿਹੀ ਗੁੱਸੇ ਸੀਗੀ, ਪਤਾ ਨਹੀਂ ਪਰ ਕਿਹੜੀ ਗੱਲੋਂ। ਮੈਂ ਪੁੱਛਿਆ ਵੀ ਦੋ ਤਿੰਨ ਵਾਰੀ ਪਰ ਜਵਾਬ ਨਹੀਂ ਕੋਈ ਔੜਿਆ। ਹੁੰਦਾ ਕਈ ਵੇਲੇ ਮਸਲਾ ਕੋਈ ਨਾ ਕੋਈ ਹੈ ਨਾ, ਇਹਨਾਂ ਜਨਾਨੀਆਂ ਦਾ ਤਾਂ ਤੀਏ ਚੌਥੇ ਦਿਨ ਮਸਲਾ ਹੁੰਦਾ ਹੀ ਹੁੰਦਾ। ਭਰਾਵਾ, ਵਿਆਹ ਕਰਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚੋ, ਉਸ ਤੋਂ ਬਾਅਦ ਦੇਖੀ ਜਾਊ ਕੀ ਹੁੰਦਾ ਹੈ ਨਾ। ਅਤੇ ਰਾਹ 'ਚ ਜਾਂਦੇ ਬਣਾਈ ਵੀਡੀਓ। ਮੈਂ ਪੁੱਛੀ ਜਾਂਦਾ ਕੀ ਹੋਇਆ, ਕਹਿੰਦੀ ਕੁੱਖ ਨਹੀਂ ਹੋਇਆ, ਤੁਸੀਂ ਚਲੋ ਚੁੱਪ ਕਰਕੇ ਨਾ। ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ। ਫਿਰ ਪੰਦਰਾਂ ਕੁ ਵੀਹਾਂ ਮਿੰਟਾਂ ਬਾਅਦ ਆਪਾਂ ਮੰਗਵਾ ਲਿਆ ਜੂਸ। ਮੈਂ ਕਿਹਾ ਪਹਿਲਾਂ ਜੂਸ ਦਾ ਜੱਗ ਪੀ ਕੇ ਫਿਰ ਗੱਲਾਂ ਕਰਦੇ ਹਾਂ। ਅਤੇ ਇੱਧਰ ਵਾਚਿੰਗ ਟਾਈਮ ਹੋ ਰਿਹਾ ਪੂਰਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਬਲੌਗਾਂ ਨੂੰ ਬੜਾ ਪਿਆਰ ਦੇ ਰਹੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ ਹੈ ਨਾ, ਤਾਂ ਜੋ ਤੁਹਾਡਾ ਰਿਸਪੌਂਸ ਸਾਨੂੰ ਮਿਲਦਾ ਰਹੇ ਤਾਂ ਨਵੇਂ ਤੋਂ ਨਵਾਂ ਬਲੌਗ ਆਪਾਂ ਪਾਉਂਦੇ ਰਹੀਏ। ਫਿਰ ਖਾਣ ਲਈ ਦਾਣੇ ਮੰਗਵਾ ਲਏ। ਅੱਜ ਕੱਲ੍ਹ ਆਪਾਂ ਡਾਈਟਿੰਗ 'ਤੇ ਚੱਲ ਰਹੇ ਹਾਂ, ਤਾਂ ਕਰਕੇ ਫਿਰ ਥੋੜ੍ਹੇ ਅੱਜ ਕੱਲ੍ਹ ਫਾਸਟ ਫੂਡ ਵੱਲ ਧਿਆਨ ਘੱਟ ਆ। ਉੱਧਰ ਗੁਲਾਮੀ ਸ਼ਾਹ ਦਾ ਮੇਲਾ ਸ਼ੁਰੂ ਹੋ ਚੁੱਕਾ ਸੰਗਤ ਜੀ। ਅੱਜ ਸੀਗਾ ਦੂਜਾ ਦਿਨ ਅਤੇ ਆਪਾਂ ਫਿਰ ਗਏ ਤਾਂ ਮੈਨੂੰ ਫੋਨ ਆ ਗਿਆ, ਕਹਿੰਦੇ ਬੈਂਕ 'ਚ ਪਹਿਲਾਂ ਪੈਸੇ ਜਮ੍ਹਾਂ ਕਰਾਇਆ ਫਿਰ ਜਾਈ ਮੇਲਾ 'ਤੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਆਪਾਂ ਪਹਿਲਾਂ ਬੈਂਕ 'ਚ ਪੈਸੇ ਜਮ੍ਹਾਂ ਕਰਾ ਕੇ ਅਤੇ ਫਿਰ ਆਪਾਂ ਨੂੰ ਫੋਨ ਆ ਗਿਆ ਕਿ ਰਣਜੀਤ ਰਾਣਾ ਬਾਈ ਲੱਗਣ ਲੱਗਾ, ਆ ਜਾਓ। ਬਹੁਤ ਪਿਆਰੇ ਸਿੰਗਰ, ਸੁਣੋ ਜੀ।
ਤੂੰ ਨਾਮ ਅਲੀ ਦਾ ਲੈ, ਉਹਦੀ ਨਿਸਬਤ ਦੇ ਵਿੱਚ ਰਹਿ। ਰਚਨਾ ਕਵਾਂ ਚੰਦ ਲਾਈਨਾਂ ਉਸ ਤੋਂ ਪਹਿਲਾਂ, ਕਿਉਂਕਿ ਬਹੁਤ ਸਾਰੇ ਜਾਣੀਆਂ ਪਹਿਚਾਣੀਆਂ ਸ਼ਖਸੀਅਤਾਂ ਤਸ਼ਰੀਫ ਰੱਖਦੀਆਂ, ਤੇ ਇਹ ਵੀ ਦੱਸਦੇ ਹਾਂ ਕਿ ਅਸੀਂ ਇਸ ਸਟੇਜ ਤੋਂ, ਇਸ ਦਰਬਾਰ ਤੋਂ ਕੋਈ ਗਵੱਈਏ ਨਹੀਂ, ਕੋਈ ਕਲਾਕਾਰ ਨਹੀਂ। ਕਿੱਦਾਂ ਕਿੱਦਾਂ ਦੇ ਦੁਨੀਆ ਤੇ ਬੰਦੇ ਦੇਖੇ, ਬਈ ਬੰਦੇ ਕਈ ਮੈਂ ਰੱਬ ਨਾਲੋਂ ਵੀ ਚੰਗੇ ਦੇਖੇ। ਸ਼ਰਮ ਹਿਆ ਤੇ ਅਣਖ ਵੀ ਕਈਆਂ ਦੇ ਵਿੱਚ ਵੇਖੀ, ਉਹ ਬੰਦੇ ਕਈ ਮੈਂ ਤੀਵੀਆਂ ਤੋਂ ਵੀ ਲੰਗੇ ਵੇਖੇ। ਬਰਫ਼ ਦੇ ਵਾਂਗੂ ਚਿੱਟੇ ਚਿਹਰੇ ਜਿਨ੍ਹਾਂ ਦੇ ਵੇਖੇ, ਬਈ ਸੋਚ ਅਤੇ ਵਿਚਾਰ ਉਹਨਾਂ ਦੇ ਗੰਦੇ ਵੇਖੇ। ਓਏ ਪਾਪੀ ਪੇਟ ਦੀ ਖਾਤਰ, ਪਾਪੀ ਪੇਟ ਦੀ ਖਾਤਰ ਕੀ ਕੀ ਕਰਨਾ ਪੈਂਦਾ, ਬਈ ਸਿਖਰ ਦੁਪਹਿਰੇ ਹੁੰਦੇ ਕਾਲੇ ਧੰਦੇ ਵੇਖੇ। ਇੱਕ ਜ਼ਿੰਦਗੀ ਦਾ ਤਜਰਬਾ ਜਿਹੜਾ ਹੈ, ਜਿੰਨੀ ਜ਼ਿੰਦਗੀ ਜੀ ਹੈ ਭਾਜੀ ਨੇ, ਬਹੁਤ ਕੁਝ ਲਿਖਿਆ ਉਹਨਾਂ ਨੇ, ਵਾਹ ਕਮਾਲ ਲਿਖਿਆ ਜਿੰਨਾ ਵੀ ਲਿਖਿਆ। ਪਰ ਆਹ ਇੱਕ ਗੱਲ ਹਰ ਇੱਕ ਬੰਦੇ ਦੀ ਗੱਲ ਹੈ ਤੇ ਅੱਜ ਦੇ ਸਮੇਂ ਦੀ ਗੱਲ ਹੈ, ਉਹ ਇਹ ਜ਼ਿੰਦਗੀ ਹੁਣ ਤੱਕ ਕੈਸੇ ਸਬਕ ਸਿਖਾ ਗਈ, ਜ਼ਿੰਦਗੀ ਹੁਣ ਤਾਈਂ ਕੈਸੇ ਸਬਕ ਸਿਖਾ ਗਈ। ਓਏ ਰਿਸ਼ਤਾ ਰੱਖੋ, ਰਿਸ਼ਤਾ ਰੱਖੋ, ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਓਏ ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਓ ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਰਿਸ਼ਤਾ ਰੱਖੋ, ਆਸ ਨਾ ਰੱਖੋ, ਜ਼ਿੰਦਗੀ ਹੁਣ ਤਾਈਂ ਕੈਸੇ ਸਬਕ ਸਿਖਾ ਗਈ, ਜ਼ਿੰਦਗੀ ਹੁਣ ਤੱਕ ਕੈਸੇ ਸਬਕ ਸਿਖਾ ਗਈ। ਰਿਸ਼ਤਾ ਰੱਖੋ, ਲਾਂਝਾ ਰੱਖੋ, ਉਹ ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਉਹ ਰਿਸ਼ਤਾ ਰੱਖੋ, ਆਸ ਨਾ ਰੱਖੋ, ਉਹ ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਹੁਣ ਕੀ ਆਖਾਂ ਮੈਂ ਲੜ ਲੜ ਕੇ ਜਾਂਦੇ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ। ਉਹ ਕਿੰਜ ਰੋਕਾਂ, ਕਿੰਜ ਰੋਕਾਂ, ਕਿੰਜ ਰੋਕਾਂ, ਅੱਗੇ ਖੜ ਕੇ ਜਾਂਦੇ ਸੱਜਣਾ ਨੂੰ। ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ, ਉਹ ਜਾਂਦੇ ਸੱਜਣਾ ਨੂੰ। ਓ thank you ਜੀ, thank you. ਹੋ ਹੋ thank you ਭਾਜੀ, ਮੇਰੇ ਵੀਰੇ ਰਾਜਪਾਲ।
ਲਓ ਜੀ ਬਾਈ ਨੂੰ ਬੁਲਾ ਕੇ ਸਤਿ ਸ਼੍ਰੀ ਅਕਾਲ ਤੇ ਆਪਾਂ ਆ ਗਏ ਜੀ ਮੇਲੇ ਚੋਂ ਬਾਹਰ ਤੇ ਆਂਟੀ ਗੋਲ ਗੱਪੇ ਲੈ ਕੇ ਜਾਂਦੀ। ਮੈਂ ਕਿਹਾ ਆਂਟੀ ਜੀ ਕਿੱਥੋਂ ਲੈਣੇ, ਸਾਨੂੰ ਵੀ ਦੱਸ ਦਿਓ। ਉਹ ਕਹਿੰਦੀ ਜਾ ਕਾਕਾ ਹੁਣ ਤਾਂ ਮੁੱਕ ਗਿਆ। ਮੈਂ ਕਿਹਾ ਲੈ ਦੱਸ, ਗੋਲ ਗੱਪੇ ਮੁੱਕਣ ਵਾਲੀ ਚੀਜ਼। ਸਾਡੇ ਮਿੱਤਰਾਂ ਨੇ ਲਾਈ ਛਬੀਲ ਉੱਤੇ ਪਹੁੰਚ ਗਏ।
ਤੇ ਜਦੋਂ ਮੈਂ ਘਰ ਪਹੁੰਚਿਆ, ਮੈਨੂੰ ਘਰ ਵਾਲੀ ਕਹਿੰਦੀ ਇੱਧਰ ਆਪਣੇ ਅੱਜ ਕੁੱਤੀ ਸੂ ਪਈ, ਪੰਜ ਬੱਚੇ ਦਿੱਤੇ ਉਹਨੇ। ਮੈਂ ਕਿਹਾ ਲੈ ਫੜ, ਹੱਥ ਕਰਾਤੀ। ਨਿਆਣੇ ਹਲੇ ਬਹੁਤ ਨਿੱਕੇ ਨਿੱਕੇ, ਅੱਖਾਂ ਵੀ ਨਹੀਂ ਖੁੱਲ੍ਹੀਆਂ ਇਹਨਾਂ ਦੀਆਂ, ਅਤੇ ਉਹ ਪੂਰੇ ਮੌਜ ਮਸਤੀ ਕਰ ਰਹੇ ਆ।
ਤੇ ਜਦੋਂ ਮੈਂ ਅੰਦਰ ਪਹੁੰਚਿਆ ਘਰ ਦੇ, ਤਾਂ ਮੈਂ ਦੇਖਦਾ ਸ਼ਰਾਰਤੀ ਮੁੰਡਾ ਵੀ ਪਹੁੰਚਿਆ ਹੋਇਆ। ਇਹ ਮੁੰਡਾ ਜੀ ਪੂਰਾ ਸ਼ਰਾਰਤੀ। ਮੈਂ ਕਿਹਾ ਚਲੋ ਪੱਠੇ ਕੁਤਰ ਲਈਏ, ਫੇਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਕਿਹੜਾ ਸ਼ਰਾਰਤੀ ਬੰਦਾ। ਆਹ ਲਓ ਜੀ, ਸ਼ਰਾਰਤੀ ਬੰਦੇ ਪਹੁੰਚੇ ਵਾ, ਸਿਰ ਪੜਵਾ ਲਿਆ, ਕਹਿੰਦੇ ਗਮਲੇ 'ਚ ਸਿਰ ਮਾਰਿਆ। ਲਓ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪਿਆਰ ਸਤਿਕਾਰ, ਸਤਿ ਸ੍ਰੀ ਅਕਾਲ ਜੀ।